ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ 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 ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ।
ਪੈਨਸ਼ਨ ਕਰੋ ਪੰਜ ਹਜ਼ਾਰ, ਪੜ੍ਹੇ ਲਿਖਿਆਂ ਨੂੰ ਦੋ ਰੁਜ਼ਗਾਰ। ਪੈਨਸ਼ਨ ਕਰੋ ਪੰਜ ਹਜ਼ਾਰ, ਪੜ੍ਹੇ ਲਿਖਿਆਂ ਨੂੰ ਦੋ ਰੁਜ਼ਗਾਰ। ਪੈਨਸ਼ਨ ਕਰੋ ਪੰਜ ਹਜ਼ਾਰ, ਪੜ੍ਹੇ ਲਿਖਿਆਂ ਨੂੰ ਦੋ ਰੁਜ਼ਗਾਰ। ਪੈਨਸ਼ਨ ਕਰੋ ਪੰਜ ਹਜ਼ਾਰ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News. ਅਪੰਗ ਸਵੰਗ ਅਸੂਲ ਮੰਚ ਪੰਜਾਬ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਸਿਵਲ ਹਸਪਤਾਲ ਕੋਟਕਪੂਰਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਮੌਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਧਾਨਾਂ, ਅਹੁਦੇਦਾਰਾਂ ਤੇ ਹੋਰ ਮੈਂਬਰਾਂ ਆਦਿ ਨੇ ਸ਼ਿਰਕਤ ਕੀਤੀ। ਇਸ ਮੌਕੇ ਕੋਟਕਪੂਰਾ, ਜੈਤੋ, ਫਰੀਦਕੋਟ, ਸਾਦਿਕ, ਮੁਕਤਸਰ, ਫਿਰੋਜ਼ਪੁਰ ਅਤੇ ਹੋਰ ਵੱਖ-ਵੱਖ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਇਸ ਮੌਕੇ ਮੀਟਿੰਗ ਵਿੱਚ ਪਹੁੰਚ ਕੇ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ, ਆਪਣੀਆਂ ਮੰਗਾਂ ਅਤੇ ਸਮੱਸਿਆਵਾਂ ਨੂੰ ਇੱਕ ਦੂਜੇ ਨਾਲ ਸਾਂਝਾ ਕੀਤਾ ਅਤੇ ਨਾਲ ਹੀ ਹੋਰ ਗੱਲਾਂ ਤੇ ਵੀ ਚਾਨਣਾ ਪਾਇਆ ਅਤੇ ਆਪਣੀ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਤੋਂ, ਵੱਖ-ਵੱਖ ਮੁੱਦਿਆਂ ਦੀ ਗੱਲਬਾਤ ਤੋਂ ਅਤੇ ਹੋਰ ਆਪਣੀਆਂ ਮੰਗਾਂ ਅਤੇ ਸਮੱਸਿਆਵਾਂ ਤੋਂ ਇਸ ਮੌਕੇ ਮੀਡੀਆ ਨੂੰ ਵੀ ਜਾਣੂ ਕਰਵਾਇਆ ਅਤੇ ਮੀਡੀਆ ਰਾਹੀਂ ਸਰਕਾਰਾਂ ਤੱਕ ਆਪਣੀਆਂ ਕੁਝ ਮੰਗਾਂ, ਸਮੱਸਿਆਵਾਂ ਪਹੁੰਚਾਈਆਂ ਗਈਆਂ। ਇਹਨਾਂ ਸਮੱਸਿਆਵਾਂ ਅਤੇ ਮੰਗਾਂ ਵਿੱਚ ਮੇਨ ਦੋ ਮੰਗਾਂ ਜ਼ਰੂਰੀ ਹਨ, ਜੋ ਕਿ ਕਾਫੀ ਚਿਰ ਤੋਂ ਚੱਲਦੀਆਂ ਆ ਰਹੀਆਂ ਹਨ। ਪਹਿਲੀ ਜੋ ਇਹਨਾਂ ਦੀ ਪੈਨਸ਼ਨ ਵਧਾਉਣ ਦੀ ਗੱਲ ਆਖੀ ਗਈ ਹੈ ਇਹਨਾਂ ਨੇ, ਜੋ ਇਹਨਾਂ ਦੀ ਪੈਨਸ਼ਨ ਪੰਜ ਹਜ਼ਾਰ ਤੋਂ ਛੇ ਹਜ਼ਾਰ ਕਰ ਦਿੱਤੀ ਜਾਵੇ ਅਤੇ ਦੂਜੀ ਜੋ ਇਹਨਾਂ ਦੇ ਕੋਟੇ ਵਿੱਚ ਰੁਜ਼ਗਾਰ ਮਿਲਦਾ ਹੈ, ਉਹ ਇਹਨਾਂ ਦੇ ਕੋਟੇ ਦੇ ਵਿਅਕਤੀ ਨੂੰ ਹੀ ਮਿਲਣਾ ਚਾਹੀਦਾ ਹੈ, ਨਾ ਕਿ ਕਿਸੇ ਸਹੀ ਸਲਾਮਤ ਬੰਦੇ ਨੂੰ। ਅਤੇ ਇਸ ਮੌਕੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ, ਜੋ ਮੀਡੀਆ ਰਾਹੀਂ ਸਰਕਾਰਾਂ ਅੱਗੇ ਪੇਸ਼ ਹੈ। ਅੱਗੇ ਦੇਖੋ ਪੂਰੀ ਰਿਪੋਰਟ। ਜ਼ਿਆਦਾ ਜਾਣਕਾਰੀ ਲਈ ਸਾਡੇ YouTube ਅਤੇ Facebook ਉੱਤੇ ਮੌਜੂਦ ਸਾਡੇ ਚੈਨਲ Azad Bharat News ਨੂੰ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ। ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. ਅੱਜ ਇੱਕ ਕੋਟਕਪੂਰਾ ਦੀ ਖਬਰ ਲੈ ਕੇ ਹਾਜ਼ਰ ਹੋਇਆ ਹਾਂ ਮੈਂ ਇੱਥੇ ਤੇ ਸਿਵਲ ਹਸਪਤਾਲ ਕੋਟਕਪੂਰਾ ਵਿਖੇ ਵੱਖ-ਵੱਖ ਜਿਹੜੇ ਮਤਲਬ ਜ਼ਿਲ੍ਹਿਆਂ ਤੋਂ ਆਏ ਹੈਂਡੀਕੈਪਟ ਨੇ, ਅਹ ਪ੍ਰਧਾਨ ਨੇ, ਉਹਨਾਂ ਨਾਲ ਜੋ ਗੱਲਬਾਤ ਕਰਾਂਗੇ। ਉਹਨਾਂ ਨੇ ਇੱਥੇ ਇੱਕ ਮੀਟਿੰਗ ਕੀਤੀ ਹੈ। ਆਪਣੀ ਮੀਟਿੰਗ ਵਿੱਚ ਜੋ ਕੁਝ ਗੱਲਾਂ ਇਹਨਾਂ ਦੀਆਂ ਸਾਹਮਣੇ ਆਈਆਂ, ਜੋ ਇਹ ਲਾਰਿਆਂ ਤੋਂ ਪਰੇਸ਼ਾਨ ਨੇ ਸਰਕਾਰ ਦੇ, ਇਹਨਾਂ ਦੇ ਕੋਟੇ ਨੂੰ ਜਿਹੜਾ ਨੌਕਰੀ ਨਹੀਂ ਮਿਲ ਰਹੀ ਤੇ ਨਾਲ ਹੀ ਇਹਨਾਂ ਦੇ ਜੋ ਪੈਨਸ਼ਨ ਹੈ, ਪੈਨਸ਼ਨ ਵੀ ਜਿਹੜਾ ਸਹੀ ਤਰੀਕੇ ਨਾਲ ਉਹ ਨਹੀਂ ਦਿੱਤੀ ਜਾ ਰਹੀ ਤੇ ਨਾ ਹੀ ਵਧਾਈ ਜਾ ਰਹੀ। ਇਹਨਾਂ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਵੀ ਕੀ ਗੱਲਬਾਤ ਹੈ ਵੀ ਕੀ ਜਿਹੜੀ ਸਮੱਸਿਆ ਇਹਨਾਂ ਦੀ, ਉਹ ਉਸ ਨੂੰ ਲੈ ਕੇ ਵੱਖ-ਵੱਖ ਪ੍ਰਧਾਨਾਂ ਨਾਲ ਮਿਲਾਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਆਏ ਤੁਸੀਂ?
ਮੈਂ ਕੋਟਕਪੂਰੇ ਤੋਂ।
ਕੋਟਕਪੂਰੇ ਤੋਂ। ਕੀ ਨਾਮ ਹੈ ਜੀ?
ਲੱਕੀ ਹੈ ਮੇਰਾ ਨਾਮ।
ਹਾਂਜੀ।
ਮੇਰਾ ਨਾਮ ਜੀ ਰਤਨ ਕੁਮਾਰ, ਕੋਟਕਪੂਰੇ ਤੋਂ।
ਹਾਂਜੀ ਸਰ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਬੁਰਜਵਾਰ ਸਿੰਘ ਤੋਂ।
ਠੀਕ ਹੈ ਜੀ।
ਬਾਬਾ ਹਜੂਰਦਾਸ ਜੀ, ਜੈਤੋ ਤੋਂ, ਆਪਣੇ ਸਾਥੀਆਂ ਸਮੇਤ।
ਠੀਕ ਹੈ ਸਰ।
ਭੁਪਿੰਦਰ ਸਿੰਘ, ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂਜੀ ਸਰ।
ਗੁਰਦਾਸ ਸਿੰਘ ਦੋਸਾਂਝ ਜੀ, ਅਸੂਲ ਮੰਚ ਪੰਜਾਬ, ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ ਸਰ।
ਭੋਲਾ ਸਿੰਘ, ਪਿੰਡ ਬੀਲੇ ਵਾਲਾ ਜੀ, ਅਸੂਲ ਮੰਚ ਪੰਜਾਬ, ਸਾਦਿਕ ਬਲਾਕ ਦੇ ਪ੍ਰਧਾਨ।
ਠੀਕ ਹੈ ਸਰ। ਹੋਰ ਕੋਟਕਪੂਰੇ ਤੋਂ ਪਹੁੰਚੇ ਨੇ?
ਮੈਂ ਜਤਿੰਦਰ ਸਿੰਘ, ਡਿਸਟ੍ਰਿਕਟ ਫਰੀਦਕੋਟ ਤੋਂ ਜੀ।
ਠੀਕ ਹੈ ਜੀ। ਇਹਨਾਂ ਦੀ ਜੋ ਗ- ਗੱਲ ਹੈ, ਆਪਾਂ ਅ, ਸ਼ੁਰੂ ਤੋਂ ਜਿਹੜਾ ਹੈਗਾ ਸ਼ੁਰੂ ਕਰਾਂਗੇ ਵੀ ਕੀ ਗੱਲਬਾਤ ਹੋਈ ਹੈ ਇਹਨਾਂ ਦੀ। ਹਾਂਜੀ ਸਰ, ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ ਹੈ, ਕੀ ਗੱਲਬਾਤ ਹੋਈ ਹੈ ਤੁਹਾਡੀ ਮੀਟਿੰਗ ਵਿੱਚ?
ਮੀਟਿੰਗ ਵਿੱਚ ਸਰ ਪਹਿਲਾਂ ਸਾਡਾ ਦੋ ਹੀ ਮੰਗਾਂ ਸਾਡੀਆਂ, ਇੱਕ ਪੈਨਸ਼ਨ ਤੇ ਇੱਕ ਰੁਜ਼ਗਾਰ ਹੈ ਜੀ। ਸਾਡੀ ਪੈਨਸ਼ਨ ਵਧਾਈ ਜਾਵੇ ਤੇ ਰੁਜ਼ਗਾਰ ਮਿਲ ਦਿੱਤਾ ਜਾਵੇ ਸਾਨੂੰ।
ਇੱਕ ਸਰ ਇਸ ਤੋਂ ਇਲਾਵਾ ਵੀ ਜਿਹੜਾ ਕੋਈ ਹੋਰ ਵੀ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਤੁਸੀਂ ਕਹਿੰਦੇ ਵੀ ਇੱਕ ਇਹ ਜਿਹੜੀ ਜਿਹੜੀ ਸਰਕਾਰ ਬਣੀ ਹੈ, ਵੀ ਜਦੋਂ ਸਰਕਾਰ ਹੋਂਦ ਚ ਆਈ ਹੈ, ਵੀ ਤੁਹਾਡਾ ਪੱਖ ਨਹੀਂ ਸੁਣਿਆ ਜਾ ਰਿਹਾ ਸਰਕਾਰ
ਢਾਈ ਸਾਲ ਹੋ ਗਏ ਸਰਕਾਰ ਬਣੀ ਹੋਈ, ਸਰਕਾਰ ਸਾਨੂੰ ਹੁਣ ਤੱਕ ਲਾਰਿਆਂ 'ਚ ਹੀ ਰੱਖਿਆ ਜੀ, ਅਜੇ ਤੱਕ ਸਾਨੂੰ ਕੁਝ ਨਹੀਂ ਮਿਲਿਆ ਤੇ ਨਾ ਹੀ ਕੋਈ ਦਿੱਤਾ। ਕਿ ਹਰੇਕ ਮੰਤਰੀ ਨੂੰ, ਹਰੇਕ ਅਸੀਂ ਇਹਨਾਂ ਦੇ ਕੈਬਨਿਟ ਮੰਤਰੀ ਨੂੰ, ਐਮਐਲਏ ਨੂੰ, ਹਰੇਕ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਐਸਡੀਐਮ ਨੂੰ, ਡੀਸੀ ਨੂੰ। ਕੋਈ ਅਸੀਂ ਕੋਈ ਅਹੁਦਾ ਨਹੀਂ ਛੱਡਿਆ ਜਿਹਨੂੰ ਮੰਗ ਪੱਤਰ ਨਾ ਦਿੱਤਾ ਹੋਵੇ, ਪਰ ਸਾਡਾ ਮੰਗ ਪੱਤਰ ਫੜ ਕੇ ਉਦੋਂ ਹੀ ਡਸਟਬਿਨ 'ਚ ਪਾ ਦਿੱਤਾ ਜਾਂਦਾ। ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ।
ਚਲੋ, ਆਪਣੇ ਨਾਲ ਰਤਨ ਜੀ ਜੁੜੇ ਨੇ। ਰਤਨ ਜੀ, ਹਾਂਜੀ ਸਰ, ਤੁਸੀਂ ਕੋਈ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਜੀ। ਅਸੀਂ ਦੇਖੋ ਚੌਦਾਂ ਤੋਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲੈ ਕੇ ਅਸੀਂ ਆਮ ਪਾਰਟੀ ਦੇ ਨਾਲ ਜੁੜੇ ਹੋਏ ਹਾਂ। ਅਸੀਂ ਦੂਜੇ ਲੋਕਾਂ ਦੇ ਮਾਈਂਡ ਵਾਸ਼ ਕਰ ਕਰਕੇ ਇੱਧਰ ਲੈ ਕੇ ਆਂਦਾ ਸੀ ਕਿ ਸ਼ਾਇਦ ਕੁਝ ਬਦਲਾਵ ਹੋਵੇ, ਪਰ ਸਾਡੀ ਜ਼ਿੰਦਗੀ ਵਿੱਚ ਬਦਲਾਵ ਨਾਮ ਦੀ ਕੋਈ ਚਿੜੀ ਨਹੀਂ ਆਈ, ਕੁਝ ਵੀ ਨਹੀਂ ਆਇਆ। ਸਾਡੇ ਜਿਹੜਾ ਅੰਗਹੀਨ ਗਰੁੱਪਾਂ ਨੂੰ ਸ਼ੁਰੂ ਤੋਂ ਹੀ ਅਣਦੇਖਾ ਕੀਤਾ ਜਾ ਰਿਹਾ। ਹੁਣ ਚਾਹੇ ਐਮਐਲਏ ਦੀਆਂ ਵੋਟਾਂ ਹੋਣ, ਐਮਸੀ ਕੋਈ ਵੀ ਹੋਵੇ, ਪਿੱਛੇ ਜਿਹੜੀਆਂ ਵੋਟਾਂ ਆਈਆਂ ਸੀ, ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਸਾਨੂੰ ਕਿਸੇ ਨੇ ਆ ਕੇ ਨਹੀਂ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ। ਸਾਡੀ ਜ਼ਿੰਦਗੀ 'ਚ ਸਿਰਫ ਦੋ ਹੀ ਮਕਸਦ ਹੁੰਦੇ ਆ ਜੀ, ਜਿਹੜੇ ਪੜ੍ਹੇ ਲਿਖੇ ਸਾਡੇ ਭੈਣ ਭਰਾ ਹੈਗੇ ਆ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਰੁਜ਼ਗਾਰ ਦਿੱਤਾ ਜਾਵੇ। ਬਾਕੀ ਜਿਹੜੇ ਸਾਡੇ ਭੈਣ ਭਾਈ ਆ, ਜਿਹੜੇ ਓਵਰ ਏਜ ਹੋ ਚੁੱਕੇ ਆ ਜਾਂ ਆਉਣ ਜਾਣ ਤੋਂ ਅਸਮਰਥ ਹੈਗੇ ਆ, ਉਹਨਾਂ ਦੀ ਪੈਨਸ਼ਨਾਂ ਵਿੱਚ ਵਾਧਾ ਕੀਤਾ ਜਾਵੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਧਿਆਨ ਦਿੱਤਾ ਜਾਵੇ ਜੀ। ਇੱਕ ਸਾਡੇ ਹੋਰ ਦਿੱਕਤ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਕਿ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਉਹਦੀ ਕੋਈ ਲੱਤ ਫ੍ਰੈਕਚਰ ਹੋ ਜਾਂਦੀ ਹੈ, ਬਾਂਹ ਫ੍ਰੈਕਚਰ ਹੋ ਜਾਂਦੀ ਹੈ, ਉਹਨੂੰ ਸਾਡੇ ਔਰਥੋ ਵਾਲੇ ਗਰੁੱਪ ਵਿੱਚ ਰੱਖਤਾ ਜਾਂਦਾ। ਅਸੀਂ ਚਾਹੁੰਦੇ ਕਿ ਸਾਡਾ ਜਿਹੜਾ ਮੁੱਢ ਤੋਂ ਪੋਲੀਓਗ੍ਰਸਤ ਵਿਅਕਤੀ ਹੈਗੇ ਆ, ਉਹਨਾਂ ਦਾ ਗਰੁੱਪ ਜਿਹੜਾ ਜਾਂ ਉਹਨਾਂ ਦਾ ਕੋਟਾ ਅੱਡ ਕੀਤਾ ਜਾਵੇ ਤੇ ਜਿਹੜੇ ਐਕਸੀਡੈਂਟ ਵਾਲੇ ਉਹ ਅੱਡ ਕੀਤੇ ਜਾਣ। ਇੱਕ ਬੰਦਾ ਤਾਂ ਦੇਖੋ ਉਹਨੇ ਸਾਰੀ ਜ਼ਿੰਦਗੀ ਕੰਮਕਾਰ ਕਰਦਾ, ਬੱਚੇ ਵਿਆਹੁੰਦਾ, ਸਭ ਕੁਝ ਕਰਦਾ, ਐਂਡ ਤੋਂ ਉਹਦਾ ਐਕਸੀਡੈਂਟ ਹੋ ਜਾਂਦਾ, ਉਹਨੂੰ ਵੀ ਪੰਦਰਾਂ ਸੌ ਪੈਨਸ਼ਨ ਮਿਲੀ ਜਾਂਦੀ ਹੈ। ਸਾਡੇ ਵਰਗੇ ਜਿਨ੍ਹਾਂ ਨੇ ਕਦੀ ਘਰੋਂ ਨਿਕਲ ਕੇ ਨਹੀਂ ਵੇਖਿਆ, ਸਾਰੀ ਜ਼ਿੰਦਗੀ ਬਿਸਤਰਿਆਂ ਤੇ ਕੱਟਦੇ ਸਾਡੇ ਭੈਣਾਂ ਨੇ, ਭਰਾਵਾਂ ਨੇ, ਉਹਨਾਂ ਨੂੰ ਵੀ ਪੰਦਰਾਂ ਸੌ ਦਿੱਤਾ ਜਾਂਦਾ। ਅੱਜ ਦੇ ਜ਼ਮਾਨੇ ਵਿੱਚ ਪੰਦਰਾਂ ਸੌ ਨਾਲ ਗੁਜ਼ਾਰਾ ਕਰਨਾ ਬਹੁਤ ਔਖਾ ਹੀ, ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ।
ਕਿੰਨੀ ਅੱਜ ਜਿਹੜੀ ਮੀਟਿੰਗ ਹੋਈ ਹੈ, ਕਿੰਨੀ ਪੈਨਸ਼ਨ ਦਾ ਤੁਸੀਂ ਮਤਲਬ ਕੀਤਾ ਇੱਥੇ ਜਿਹੜਾ ਹੈਗਾ?
ਅਸੀਂ ਜੀ ਘੱਟ ਤੋਂ ਘੱਟ ਜੀ ਛੇ ਹਜ਼ਾਰ ਰੁਪਇਆ ਪੈਨਸ਼ਨ ਰੱਖਣਾ ਚਾਹੁੰਦੇ ਹਾਂ ਪੋਲੀਓਗ੍ਰਸਤ ਵਾਲਿਆਂ ਨੇ, ਸਪੈਸ਼ਲ ਪੋਲੀਓਗ੍ਰਸਤ ਅਸੀਂ ਕਹਿੰਦੇ ਹਾਂ, ਅਸੀਂ ਸਾਰਿਆਂ ਦਾ ਨਹੀਂ ਕਹਿ ਰਹੇ, ਪੋਲੀਓਗ੍ਰਸਤ ਜਿਹੜੇ ਜਮੇ ਆਉਣ ਜਾਣ ਚ ਅਸਮਰਥ ਹੈ।
ਵੀ ਉਹਨਾਂ ਨੂੰ ਦਿੱਤਾ ਜਾਵੇ।
ਇੱਕ ਇਸ ਤੋਂ ਪਹਿਲਾਂ ਸਾਡੀ ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਸੀਗੀ ਵੀ ਤੁਸੀਂ ਕਿਹਾ ਸੀ ਵੀ ਜਿਹੜੇ ਤੁਹਾਡੇ ਕੋਟੇ ਵਿੱਚ ਤੁਹਾਨੂੰ ਮੁੱਖ ਰੱਖਦੇ ਹੋਏ ਵੀ ਤੁਹਾਨੂੰ ਅਹ, ਸੀਟ ਜਿਹੜੀ ਮਤਲਬ ਨੌਕਰੀ ਹੈ ਤੁਹਾਨੂੰ ਨਾ ਦੇ ਕੇ ਕੋਈ ਹੋਰ ਵਿਅਕਤੀ ਨੂੰ ਜਿਹੜਾ ਸਹੀ ਹੈ ਸਹੀ ਸਲਾਮਤ ਉਹਨੂੰ ਦਿੱਤੀ ਜਾਂਦੀ ਹੈ।
ਜਮਾ ਜਮਾ ਜੀ ਜਮਾ। ਅਸੀਂ ਹੁਣ ਇੰਨਾ ਟਾਈਮ ਹੋ ਗਿਆ ਜਾਂ ਤੁਸੀਂ ਵੀ ਇੰਨੇ ਜਾਣੇ, ਅਸੀਂ ਕਿਤੇ ਕੋਈ ਹੈਂਡੀਕੈਪਟ ਲੱਗਿਆ ਨਹੀਂ ਦੇਖਿਆ ਜਾਂਦਾ। ਹੁਣ ਪਿੱਛੇ ਕੋਈ ਪੀ ਟ੍ਰਿਪਲ ਐਸ ਬੀ ਦੀਆਂ ਪੋਸਟਾਂ ਨਿਕਲੀਆਂ ਸੇਵਕ ਦੀਆਂ, ਉਹਦੇ 'ਚ ਹੈਂਡੀਕੈਪਟ ਰੱਖ ਦਿੱਤਾ ਜੀ ਇੱਕ ਪੋਸਟ ਦੇ ਕੇ, ਤੇ ਮਾਨ ਸਾਹਿਬ ਕਹਿ ਦਿੰਦੇ ਜੀ ਅੰਗਹੀਨਾਂ ਦੀਆਂ ਪੋਸਟਾਂ ਨਿਕਲੀਆਂ। ਤੇ ਪੋਸਟਾਂ ਦਾ ਐਡਾ ਬੈਕਲੌਗ ਆ, ਸਤਾਰਾਂ ਸੌ ਪੋਸਟਾਂ ਪੂਰੀ ਇੱਕ ਵਾਰੀ ਭਰ ਕੇ ਫਿਲ ਕਰੋ ਜੀ। ਇਹਨਾਂ ਨੂੰ ਕਿਤੇ ਰੁਜ਼ਗਾਰ ਨਹੀਂ ਦਿਖਦਾ, ਸਾਨੂੰ ਸਾਰੇ ਪਾਸੇ ਰੁਜ਼ਗਾਰ ਦਿਖਦਾ। ਅੱਜ ਅਸੀਂ ਉਹ ਅੱਜ ਜਿਹੜੇ ਦਿਨ ਅਸੀਂ ਖੜੇ ਆ, ਸਿਵਲ ਹਸਪੀਟਲ ਖੜੇ ਆ, ਇੱਥੇ ਪਰਚੀਆਂ ਕੱਟਣ ਅੰਗਹੀਨ ਰੱਖ ਦੇਣ, ਸਾਈਕਲ ਦੇ ਸਟੈਂਡ ਤੇ ਸਾਡੇ ਅੰਗਹੀਨ ਰੱਖ ਦੇਣ, ਸਰਕਾਰੀ ਕਾਲਜਾਂ ਦੇ ਵਿੱਚ ਪੀਅਨ ਰੱਖ ਦੇਣ, ਇੰਨਾ ਤਾਂ ਅਸੀਂ ਵੀ ਕਰ ਸਕਦੇ ਹਾਂ ਮਾਨ ਸਾਹਿਬ। ਜਿਹੜੀ ਤੁਸੀਂ ਇਹ ਭਰਤੀ ਕਰਦੇ ਹੋ ਡਾਕਖਾਨੇ 'ਚ ਦਸਵੀਂ ਬਿਨਾਂ ਵੇਖੇ, ਜਿਹੜੇ ਬੱਚਿਆਂ ਨੂੰ ਲੋਕਡਾਊਨ 'ਚ ਉਹਦਾ ਨਾਂ ਨਹੀਂ ਲਿਖਣਾ ਉਹਨਾਂ ਨੂੰ ਤੁਸੀਂ ਰੱਖਤਾ ਕਿ ਸਾਡੇ ਅੰਗਹੀਨ ਪੜ੍ਹੇ ਨਹੀਂ। ਤੁਹਾਡੇ ਟਾਈਮ ਤੇ ਕਿੰਨੇ ਕੁ ਗ੍ਰੇਡ ਸਿਸਟਮ ਚੱਲਦਾ ਸੀ ਮਾਨ ਸਾਹਿਬ, ਦੱਸੋ ਸਾਨੂੰ, ਤੁਹਾਡੇ ਕਿੰਨੇ ਪਰਸੈਂਟ ਆ ਦਸਵੀਂ 'ਚੋਂ? ਕੀ ਸਾਡੇ ਨਹੀਂ ਆ ਸਕਦੇ? ਤੁਸੀਂ ਉਹ ਵਾਲੇ ਟਾਈਮ ਨੂੰ ਵੇਖਦੇ ਨਹੀਂ ਤੇ ਦੇਤਾ ਹੀ ਲੋਕਡਾਊਨ ਵਾਲੇ ਬੱਚਿਆਂ ਨੂੰ ਸਿੱਧਾ ਭਰਤੀ ਕਰੀ ਜਾਂਦੇ ਹੋ। ਪਲੀਜ਼ ਅੰਗਹੀਨ ਨਾਲ ਵੀ ਦੇਖੋ ਜੀ, ਇਹ ਬੰਦੇ ਉਹ ਕੰਮ ਕਰ ਸਕਦੇ, ਉਦੋਂ ਬਕਾਇਦਾ ਜ਼ਿਆਦਾ ਕਰ ਸਕਦੇ ਆ। ਸਹੀ ਮੈਂ ਤਾਂ ਕਹਿੰਦਾ ਤੁਸੀਂ ਨਾ ਵੈਸੇ ਜੱਟਾਂ ਦੇ ਹੀ ਲੋਟ ਆਉਂਦੇ ਹੋ ਜੀ, ਜਿਹੜੇ ਤੁਹਾਡੇ ਤੋਂ ਕਿਸ਼ਤਾਂ ਲੈਂਦੇ ਆ, ਲੋਨ ਲੈਂਦੇ ਆ, ਫਾਹੇ ਲੈ ਲੈਂਦੇ ਆ, ਧਰਨੇ ਲਾਉਂਦੇ ਆ। ਤੁਸੀਂ ਕਦੀ ਕਿਸੇ ਅੰਗਹੀਨ ਨੂੰ ਫਾਹਾ ਲੈਂਦਾ ਦੇਖਿਆ? ਸਿਰਫ ਉਹ ਤੁਹਾਡੇ ਤੋਂ ਇੱਕ ਕੰਮ ਦੀ ਆਸ ਭਾਲਦਾ, ਤੁਸੀਂ ਉਹ ਵੀ ਨਹੀਂ ਦੇ ਸਕਦੇ ਉਹਨਾਂ ਨੂੰ। Thank you.
ਉਹ ਸਹੀ ਹੈ ਜੀ, ਇਹਨਾਂ ਨੇ ਮੁੱਖ ਮੰਤਰੀ ਨੂੰ ਜਿਹੜੀ ਮੰਗ ਕਹੀ ਆ ਉਹ ਮੈਂ ਕਹਿੰਦਾ ਉੱਤੇ ਗੌਰ ਹੋਵੇ। ਅਹ ਹਾਂਜੀ ਬਾਬਾ ਜੀ।
ਅਮ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਕਿ ਆਪ ਨੇ ਕੀਮਤੀ ਸਮੇਂ ਵਿੱਚ ਸਮਾਂ ਕੱਢ ਕੇ ਆਏ ਹੋ। ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਮੇਰੇ ਸਾਥੀਆਂ ਨੇ ਵੀ ਦੱਸਤਾ, ਇੱਥੇ ਅੱਜ ਕੋਟਕਪੂਰਾ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਅਮ ਜਿਹੜੇ ਪ੍ਰਧਾਨ ਸਾਹਿਬ ਨੇ ਉਹ ਪਹੁੰਚੇ ਹੋਏ ਨੇ। ਅੱਜ ਦਾ ਜੋ ਸਾਡਾ ਮੇਨ ਮੁੱਦਾ ਹੈ ਜੀ, ਉਹ ਜਿਮਨੀ ਚੋਣਾਂ ਨੂੰ ਲੈ ਕੇ ਹੈ, ਜੋ ਕਿ ਜਿਮਨੀ ਚੋਣਾਂ ਆ ਰਹੀਆਂ ਨੇ ਨੇੜੇ। ਅਹ ਆਪ ਜੀ ਨੂੰ ਪਤਾ ਹੀ ਹੈ ਕਿ ਲਗਭਗ ਢਾਈ ਸਾਲ ਹੋ ਗਏ ਪੰਜਾਬ ਸਰਕਾਰ ਨੂੰ ਅਹ ਇੱਥੇ ਬਣੀ ਨੂੰ, ਤੇ ਮਾਨ ਸਾਹਿਬ ਦੀ ਸਰਕਾਰ ਨੇ, ਜਿਹਨੂੰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਹਾ ਜਾਂਦਾ, ਜਿਹਨੂੰ ਕਿ ਸਾਡੇ ਅਪਾਹਜ ਭੈਣ ਭਰਾਵਾਂ ਨੇ ਅਪਾਹਜ ਭੈਣ ਭਰਾਵਾਂ ਨੇ ਘਰਾਂ ਦੇ ਵਿੱਚ ਜਾ ਜਾ ਕੇ ਰੁੜ ਰੁੜ ਕੇ ਲੋਕਾਂ ਦੀਆਂ ਮਿੰਨਤਾਂ ਕਰ ਕਰਕੇ ਇਹਨਾਂ ਨੂੰ ਵੋਟਾਂ ਪਵਾ ਕੇ ਇਹਨਾਂ ਨੂੰ ਕੁਰਸੀਆਂ ਤੇ ਬਹਾਇਆ, ਤੇ ਕੁਰਸੀਆਂ ਤੇ ਬਹਿਣ ਸਾਰ ਇਹਨਾਂ ਦੀ ਨੀਅਤ ਵੀ ਉਹੋ ਜਿਹੀ ਹੋ ਗਈ ਜਿਹੜੀ ਅੱਜ ਤੋਂ ਲਗਭਗ ਦੂਜੀਆਂ ਸਰਕਾਰਾਂ ਦੀ ਸੀ, ਅਕਾਲੀ, ਕਾਂਗਰਸੀ ਜਾਂ ਹੋਰ ਕਈ ਪਾਰਟੀਆਂ ਨੇ, ਜਿਨ੍ਹਾਂ ਦੇ ਜੋ ਵੀ ਕੋਈ ਮੰਤਰੀ ਵਗੈਰਾ ਜਾਂ ਮੰਨ ਲਓ ਐਮਐਲਏ ਜੋ ਕੁਰਸੀ ਤੇ ਬਹਿ ਜਾਂਦਾ, ਉਹਦੇ ਹਾਵ ਭਾਵ ਵੀ ਬਦਲ ਜਾਂਦੇ ਆ। ਸਾਨੂੰ ਇਹ ਕਹਿੰਦੇ ਆ ਵੀ ਅਹ, ਇੱਕ ਅਪਾਹਜ ਬੰਦੇ ਨੂੰ ਪੰਦਰਾਂ ਸੌ ਰੁਪਈਆ ਮਹੀਨਾ ਪੰਜਾਬ ਸਰਕਾਰ ਪੈਨਸ਼ਨ ਦਿੰਦੀ ਆ। ਤੁਸੀਂ ਆਪ ਸੋਚ ਕੇ ਦੇਖੋ ਕਿ ਇਹ ਇੱਕ ਗੱਲ ਆਪ ਦਾ ਖਰਚਾ ਕੱਢ ਕੇ ਦੇਖਣ ਕਿ ਇੱਕ ਦਿਨ ਦਾ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਇੱਕ ਦਿਨ ਦਾ ਮੰਤਰੀ ਜਾਂ ਐਮਐਲਏ ਨੂੰ ਸਾਂਭਣ ਤੇ ਇੱਕ ਦਿਨ ਦਾ ਖਰਚਾ ਪੰਜਾਹ ਹਜ਼ਾਰ ਰੁਪਈਆ ਖਜ਼ਾਨੇ ਚੋਂ ਜਾਂਦਾ ਤੇ ਸਾਨੂੰ ਮਹੀਨੇ ਦਾ ਪੰਦਰਾਂ ਸੌ ਰੁਪਈਆ ਦਿੰਦੇ ਆ। ਤੁਸੀਂ ਦੱਸ ਆਪ ਦੇ ਆਪ ਹੀ ਵੇਖੋ ਕਿ ਪੰਦਰਾਂ ਸੌ ਨਾਲ ਇੱਕ ਆਮ ਬੰਦਾ ਕਿਵੇਂ ਗੁਜ਼ਾਰਾ ਕਰ ਸਕਦਾ। ਪੰਦਰਾਂ ਸੌ ਦੇ ਨਾਲ ਤਾਂ ਘਰ ਦਾ ਇੱਕ ਜੇ ਆਪਾਂ ਕਹੀਏ ਨਾ ਇੱਕ ਆਟਾ ਲਿਆ ਕੇ ਰੱਖ ਲਈਏ ਤਾਂ ਮਹੀਨੇ ਦਾ ਪੰਦਰਾਂ ਸੌ ਦਾ ਉਹ ਲੱਗਦਾ ਤੇ ਬਾਕੀ ਖਰਚਾ ਇੱਕ ਬੰਦਾ ਕਿੱਥੋਂ ਕੱਢੂਗਾ? ਦੇਖੋ, ਮੈਂ ਹੁਣ ਆਪ ਜੀ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਬਾਹਲੀਆਂ ਲੰਮੀਆਂ ਚੌੜੀਆਂ ਗੱਲਾਂ ਨਹੀਂ ਕਰਦੇ ਕਿਉਂਕਿ ਅਸੀਂ ਮਾਨ ਸਾਹਿਬ ਨੂੰ ਵੀ ਪਤਾ, ਮਾਨ ਸਾਹਿਬ ਤੁਸੀਂ ਕਿਤੇ ਕੋਟਕਪੂਰੇ ਦੀ ਵੀਡੀਓ ਕੱਢ ਕੇ ਦੇਖਿਓ, ਮੇਰੇ ਸਾਥੀਆਂ ਨੇ ਸਰਦਾਰ ਜਗਤਾਰ ਸਿੰਘ ਜੀ ਪ੍ਰਧਾਨ ਸਾਹਿਬ ਤੇ ਉਹਨਾਂ ਨੇ ਜਿੰਨੇ ਵੀ ਸਾਡੇ ਸਾਥੀ ਆ, ਅਸੀਂ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਆਪ ਜੀ ਨਾਲ ਬੈਠ ਕੇ ਮੁਲਾਕਾਤ ਕੀਤੀ ਸੀ ਤੇ ਆਪ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਜਦੋਂ ਤੁਸੀਂ ਐਮਪੀ ਸੀ, ਤੁਹਾਡੀ ਸਰਕਾਰ ਨਹੀਂ ਬਣੀ ਸੀ, ਤੇ ਸਾਨੂੰ ਤੁਸੀਂ ਆ ਕੇ ਇਹ ਗੱਲ ਕਹੀ ਸੀ ਕਿ ਸਾਨੂੰ ਇੱਕ ਵਾਰੀ ਸਾਡਾ ਸਰਕਾਰ ਆ ਜਾਣ ਦਿਓ ਪੰਜਾਬ ਦੀ ਤੇ ਪੰਜਾਬ ਦੀ ਨੁਹਾਰ ਹੀ ਬਦਲ ਕੇ ਰੱਖ ਦਾਂਗੇ। ਜਦੋਂ ਅਸੀਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਲਈ ਤਾਂ ਨੁਹਾਰ ਤੁਸੀਂ ਹੁਣ ਦੇਖੋ ਤੁਸੀਂ ਕੀ ਬਦਲੀ ਹੈ। ਕਿਤੇ ਨਾ ਕਿਤੇ ਕੋਟਕਪੂਰਾ ਦਾਣਾ ਮੰਡੀ ਦੀ ਮੰਡੀ ਦੀ ਵੀਡੀਓ ਕੱਢ ਕੇ ਦੇਖਿਓ, ਇਹ ਗੱਲ ਝੂਠ ਨਹੀਂ। ਮੈਂ ਚੈਨਲ ਦੇ ਮਾਧਿਅਮ ਰਾਹੀਂ ਆਪ ਨੂੰ ਦੱਸਣਾ ਚਾਹੁੰਦਾ, ਤੁਸੀਂ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਤੇ ਇਸ ਵਾਅਦਾ ਖਿਲਾਫੀ ਦੀ ਸਜ਼ਾ ਤੁਹਾਨੂੰ ਭੁਗਤਣੀ ਪੈਣੀ ਹੈ ਜਿਮਨੀ ਚੋਣਾਂ ਦੇ ਵਿੱਚ। ਜਿਵੇਂ ਸਾਡੇ ਸਾਥੀਆਂ ਨੇ ਤੁਹਾਨੂੰ ਕੁਰਸੀਆਂ ਤੇ ਬਹਾਇਆ ਨਾ ਜੀ ਵੋਟਾਂ ਪਵਾ ਕੇ, ਤੁਸੀਂ ਯਾਦ ਰੱਖਿਓ ਮਾਨ ਸਾਹਿਬ, ਉਸੇ ਤਰ੍ਹਾਂ ਹੀ ਤੁਹਾਨੂੰ ਉਹਨਾਂ ਕੁਰਸੀਆਂ ਤੋਂ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਹ ਕੇ ਤੁਹਾਨੂੰ ਦੱਸ ਦਾਂਗੇ ਕਿ ਇੱਕ ਅਪਾਹਜ ਬੰਦਾ ਕੀ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਕਤਸਰ ਤੋਂ ਆਏ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਮੈਂ ਭੁਪਿੰਦਰ ਸਿੰਘ ਅਸੂਲ ਮੰਚ ਪੰਜਾਬ ਮੁਕਤਸਰ ਤੋਂ। ਤੇ ਸਾਡਾ ਅੱਜ ਮੀਟਿੰਗ ਦਾ ਇਹੀ ਮੇਨ ਮਕਸਦ ਸੀਗਾ ਵੀ ਅਸੀਂ ਜਿਹੜਾ ਬੈਕਲੌਗ ਦੀਆਂ ਸਤਾਰਾਂ ਸੌ ਚੁਰੰਜਾ ਪੋਸਟਾਂ ਹੈ, ਸਰਕਾਰ ਕੋਲੇ ਡਾਟਾ ਸਾਰਾ ਪਹੁੰਚ ਚੁੱਕਿਆ ਹੈ ਤੇ ਪਤਾ ਨਹੀਂ ਕਿਹੜੀ ਗੱਲ ਦੀ ਇਹਨਾਂ ਨੂੰ ਫਿਕਰ ਖਾਈ ਜਾਂਦਾ ਵੀ ਇੰਨੀ ਦੇਰੀ ਹੋ ਰਹੀ ਹੈ। ਵੀ ਉਹਦੇ ਰਿਗਾਰਡਿੰਗ ਅਸੀਂ ਤੇ ਪੈਨਸ਼ਨਾਂ ਦਾ ਹੀ ਪੈਨਸ਼ਨਾਂ ਦੇ ਰਿਗਾਰਡਿੰਗ ਅਸੀਂ ਮੀਟਿੰਗ, ਤਿੰਨ ਜ਼ਿਲ੍ਹਿਆਂ ਦੀ ਮੀਟਿੰਗ ਸੀ ਅੱਜ, ਮੁਕਤਸਰ ਦੀ, ਫਰੀਦਕੋਟ ਦੀ ਤੇ ਫਿਰੋਜ਼ਪੁਰ ਡਿਸਟ੍ਰਿਕਟ ਦੀ। ਸਾਰੇ ਪ੍ਰਧਾਨ ਇੱਥੇ ਮੌਜੂਦ ਨੇ। ਅਸੀਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਇਹ ਮਤਾ ਪਾਇਆ ਹੈ ਵੀ ਜਿਹੜੀਆਂ ਜਿਮਨੀ ਚੋਣਾਂ, ਜਿਵੇਂ ਬਾਬਾ ਜੀ ਨੇ ਦੱਸਿਆ, ਜਿਮਨੀ ਚੋਣਾਂ ਆ ਰਹੀਆਂ, ਅਸੀਂ ਗਿੱਦੜਬਾਹਾ ਦੇ ਵਿੱਚ ਇੱਕ ਵੱਡਾ ਇਕੱਠ ਰੱਖਾਂਗੇ ਅਕਤੂਬਰ ਦੇ ਪਹਿਲੇ ਹਫ਼ਤੇ ਤੇ ਉੱਥੋਂ ਦੇ ਅੰਗਹੀਨ ਵੀਰਾਂ ਨੂੰ ਨਾਲ ਲੈ ਕੇ, ਪੈਨਸ਼ਨਰਾਂ ਨੂੰ ਨਾਲ ਲੈ ਕੇ ਜਾਗਰੂਕਤਾ ਫੈਲਾਵਾਂਗੇ ਵੀ ਕਿਵੇਂ ਸਰਕਾਰ ਨੇ ਢਾਈ ਸਾਲ ਸਾਨੂੰ ਲਾਰਿਆਂ ਦੇ ਵਿੱਚ ਰੱਖਿਆ ਹੈ ਤੇ ਆਪਾਂ ਸਰਕਾਰ ਦਾ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਅਸੀਂ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਚੌਦਾਂ, ਸਤਾਰਾਂ ਤੇ ਬਾਈ ਵਾਲਾ ਇਲੈਕਸ਼ਨ ਤੇ ਚੌਵੀ ਵਾਲਾ ਭੁੱਲ ਕੇ ਇਸ ਵਾਰ ਅਸੀਂ ਇੱਕ ਨਵਾਂ ਇਤਿਹਾਸ ਸਿਰਜਾਂਗੇ। ਜੇ ਸਰਕਾਰ ਸਾਡੀਆਂ ਮੰਗਾਂ ਵੱਲ ਨਹੀਂ ਧਿਆਨ ਦਿੰਦੀ ਤੇ ਆਉਣ ਵਾਲਾ ਸਮਾਂ ਸਰਕਾਰ ਲਈ ਤਕਲੀਫਾਂ ਵਾਲਾ ਹੋਵੇਗਾ। ਬਾਕੀ ਸਾਡਾ ਪੈਨਸ਼ਨ ਦਾ ਜਿਹੜਾ ਮੁੱਦਾ ਹੈ, ਇਹ ਸਾਡਾ ਮੇਨ ਮੁੱਦਾ ਹੈ ਵੀ ਪੈਨਸ਼ਨ ਹੈ ਜਿਹੜੀ ਘੱਟ ਤੋਂ ਘੱਟ ਪੰਜ ਤੋਂ ਛੇ ਹਜ਼ਾਰ ਰੁਪਈਆ ਚਾਹੀਦੀ ਹੈ, ਕਿਉਂਕਿ ਬੇਰੁਜ਼ਗਾਰ ਤਾਂ ਘੱਟ ਨੇ ਸਾਡੇ, ਅੰਗਹੀਨ ਪੜ੍ਹੇ ਲਿਖੇ ਘੱਟ ਨੇ, ਉਹ ਉਹ ਰੁਜ਼ਗਾਰ ਤਾਂ ਹੋ ਜਾਊਗਾ।
ਪਰ ਜਿਹੜੀ ਪੈਨਸ਼ਨ ਆ, ਘਰੇ ਬੈਠੇ ਆ, ਪੰਜ ਹਜ਼ਾਰ ਤੋਂ ਘੱਟ ਗੁਜ਼ਾਰਾ ਨਹੀਂ ਹੁੰਦਾ। ਪੈਨਸ਼ਨ ਦਾ ਪਹਿਲਾਂ ਹੱਲ ਕੀਤਾ ਜਾਵੇ ਤੇ ਜਿਹੜਾ ਇਹ ਬੈਕਲਾਗ ਆ, ਇਹਨੂੰ ਤੁਰੰਤ ਲਾਗੂ ਕੀਤਾ ਜਾਵੇ। ਤੇ ਸਾਡਾ ਜਿਹੜਾ ਮੰਨ ਲਓ ਪੋਸਟਾਂ ਦੇ ਵਿੱਚ ਜੋ ਇੱਕ ਦੋ ਪੋਸਟਾਂ ਸਾਡੀਆਂ ਆਉਂਦੀਆਂ, ਉਹਦੇ ਵਿੱਚ ਜਿਹੜਾ ਪੈਨਸ਼ਨ ਸਾਡਾ ਜਿਹੜੀ ਫੀਸ ਦਾ ਮੁੱਦਾ ਹੁੰਦਾ, ਫੀਸ ਜਿਹੜੀ ਹੁੰਦੀ ਐਸਸੀ ਐਕਟੀ ਦੀ, ਜਿਹੜੀ ਐਸਸੀ ਜਾਂ ਐਸਟੀ ਦੀ ਜਿਹੜੀ ਫੀਸ ਹੁੰਦੀ ਹੈ, ਉਹ ਫੀਸ ਦੋ ਤੋਂ ਡੇਢ ਤੋਂ ਦੋ ਸੌ ਰੁਪਈਆ ਹੁੰਦੀ ਹੈ। ਸਾਨੂੰ ਆਮ ਜਨਰਲ ਦੇ ਵਾਂਗ ਹੀ ਪੰਜ ਸੌ ਹਜ਼ਾਰ ਰੁਪਏ ਦਾ ਡਰਾਫਟ ਸਾਨੂੰ ਅੰਗਹੀਨ ਨੂੰ ਬਿਨਾਂ ਰੁਜ਼ਗਾਰ ਤੋਂ, ਬਿਨਾਂ ਕਿਸੇ ਸਾਡੇ ਕੋਲ ਇੱਕ ਪੈਸੇ ਦਾ ਰੁਜ਼ਗਾਰ ਹੈ ਨਹੀਂ ਵੀ ਅਸੀਂ, ਸਾਨੂੰ ਪਤਾ ਵੀ ਸਾਡੇ ਘਰ ਦੇ ਉਹ ਫੀਸ ਕਿਵੇਂ ਪੇ ਕਰਦੇ ਆ, ਤੇ ਉਹ ਸਾਨੂੰ ਕੰਪੀਟੀਸ਼ਨ ਦੇ ਵਿੱਚ ਵੀ ਜਾਣਾ ਪੈਂਦਾ ਤੇ ਫੀਸ ਵੀ ਭਰਨੀ ਪੈਂਦੀ ਹੈ। ਉਹ ਫੀਸ ਵੀ ਨਹੀਂ ਸਾਡੀ ਸਰਕਾਰ ਤੋਂ ਹਜੇ ਤੱਕ ਮਾਫ ਹੋਈ, ਕਿਉਂਕਿ ਉਹ ਉਹਦੇ ਰਿਗਾਰਡਿੰਗ ਅਸੀਂ ਮਾਨਯੋਗ ਕੈਬਨਿਟ ਮੰਤਰੀ ਨੂੰ ਪੰਜ ਚਾਰ ਵਾਰ ਮੰਗ ਪੱਤਰ ਦੇ ਚੁੱਕੇ ਹਾਂ, ਸੈਕਟਰੀਏਟ ਜਾ ਕੇ ਮਿਲ ਆਏ ਹਾਂ। ਸਾਡਾ ਹੁਣ ਅਗਲਾ ਜਿਹੜਾ ਬਿਗਲ ਆ, ਉਹ ਗਿੱਦੜਬਾਹਾ ਜਿਮਨੀ ਚੋਣ ਵਿੱਚ ਵੱਜੇਗਾ।
ਠੀਕ ਹੈ ਜੀ, ਬਹੁਤ ਚੰਗੀ ਗੱਲ ਕਹੀ ਹੈ। ਇਹਨਾਂ ਦੀ ਮੰਗ ਤੇ ਗੌਰ ਹੋਣਾ ਚਾਹੀਦਾ। ਆਪਣੇ ਫਿਰੋਜ਼ਪੁਰ ਤੋਂ ਆਏ ਨੇ ਇੱਥੇ।
ਹਾਂਜੀ, ਗੁਰਦਾਸ ਸਿੰਘ, ਅਸੂਲ ਮੰਚ ਪੰਜਾਬ। ਅੱਜ ਦੀ ਜੋ ਮੀਟਿੰਗ ਕੋਟਕਪੂਰਾ ਵਿਖੇ ਕੀਤੀ ਜਾ ਰਹੀ ਹੈ, ਇਹ ਸਾਡੇ ਦਿਵਿਆਂਗ ਭਾਈਚਾਰੇ ਦੀਆਂ ਹੱਕੀ ਮੰਗਾਂ ਦੇ ਸੰਬੰਧ ਵਿੱਚ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸਾਡਾ ਜੋ ਬੈਕਲਾਗ ਦਾ ਕੋਟਾ ਹੈਗਾ, ਜੋ ਅਠਾਰਾਂ ਸੌ ਸਤਾਰਾਂ ਸੌ ਬਵੰਜਾ ਪੋਸਟਾਂ ਦਾ ਇਹ ਕੱਢ ਰਹੇ ਹੈਗੇ ਆ, ਅਸੀਂ ਕਹਿੰਦੇ ਹਾਂ ਵੀ ਉਹ ਪਹਿਲ ਦੇ ਆਧਾਰ ਤੇ ਭਰਿਆ ਜਾਵੇ। ਜਿੰਨੇ ਵੀ ਸਾਥੀਆਂ ਕੋਲ ਜਿੰਨੀ ਵੀ ਕੁਆਲੀਫਿਕੇਸ਼ਨ ਹੈ, ਉਹਦੇ ਮੁਤਾਬਕ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ, ਪੰਜ ਤੋਂ ਛੇ ਹਜ਼ਾਰ ਰੁਪਏ ਪੈਨਸ਼ਨ ਕੀਤੀ ਜਾਵੇ। ਇਹ ਉਹੀ ਵਰਗ ਹੈ, ਉਹੀ ਦਿਵਿਆਂਗ ਹੈ ਜਿਨ੍ਹਾਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਸੈਲਫੀਆਂ ਲੈਂਦੇ ਹੁੰਦੇ ਸੀਗੇ। ਸੰਗਰੂਰ ਵਿਖੇ ਐਮਪੀ ਜਿਤਾਇਆ ਇਹਨਾਂ ਨੂੰ, ਪੰਜ ਸੱਤ ਇਹਨਾਂ ਨੇ ਸਾਡੇ ਲੋਕਾਂ ਨੂੰ ਮੋਪਡਾਂ ਵੰਡੀਆਂ ਤੇ ਸਾਡੇ ਭਾਈਚਾਰੇ ਵਿੱਚ ਇਹਨਾਂ ਪ੍ਰਤੀ ਬਹੁਤ ਪਿਆਰ ਜਾਗਿਆ ਵੀ ਯਾਰ ਇਹ ਸੀਐਮ ਹੋਣ ਤਾਂ ਬਹੁਤ ਚੰਗਾ ਕਰ ਸਕਦੇ ਆ। ਦਸ ਲੱਖ ਅਪਾਹਜ ਆ ਪੰਜਾਬ ਦੇ ਵਿੱਚ। ਅੱਜ ਇਹਨਾਂ ਦੇ ਹੱਕਾਂ ਤੇ, ਸਾਡੇ ਅਪਾਹਜਾਂ ਦੇ ਹੱਕਾਂ ਤੇ ਇਹ ਸਰਕਾਰ ਡਾਕਾ ਮਾਰ ਰਹੀ ਆ। ਅਕਤੂਬਰ ਦੇ ਪਹਿਲੇ ਹਫ਼ਤੇ ਅਸੀਂ ਇਕੱਠ ਰੱਖਿਆ ਗਿੱਦੜਬਾਹਾ, ਜੋ ਕਿ ਜਿਮਨੀ ਇਲੈਕਸ਼ਨ ਹੋ ਰਹੇ ਆ। ਇਹ ਜਿਮਨੀ ਚੋਣ ਇਲੈਕਸ਼ਨ ਆਮ ਆਦਮੀ ਪਾਰਟੀ ਜੋ ਵੀਹ ਸੌ ਬਾਈ ਦੇ ਇਲੈਕਸ਼ਨਾਂ ਵਿੱਚ ਬਾਨਵੇਂ ਸੀਟਾਂ ਲੈ ਕੇ ਜਿੱਤੀ ਸੀ, ਇਹ ਜਿਮਨੀ ਇਲੈਕਸ਼ਨ ਦਾ ਇੱਥੋਂ ਅਸੀਂ ਇਹਨਾਂ ਦਾ ਹਾਰ ਦਾ ਬਿਗਲ ਵਜਾਵਾਂਗੇ ਗਿੱਦੜਬਾਹੇ ਤੋਂ। ਬਹੁਤ ਬੁਰੀ ਹਾਰ ਨਾਲ ਇਹ ਹਾਰਨਗੇ। ਅਸੀਂ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਟੀਮਾਂ ਦਾ ਸੰਗਠਨ ਕਰ ਰਹੇ ਹਾਂ। ਘੱਟ ਤੋਂ ਘੱਟ ਦਸ ਤੋਂ ਪੰਦਰਾਂ ਟੀਮਾਂ ਬਣਾਵਾਂਗੇ ਅਸੀਂ, ਦਸ ਦਸ ਵੀਹ ਵੀਹ ਜਾਣਿਆਂ ਦੀਆਂ। ਪਿੰਡ ਪਿੰਡ ਜਾ ਕੇ ਇਹਨਾਂ ਦੀ ਵਿਰੋਧਤਾ ਕਰਾਂਗੇ, ਇਹਨਾਂ ਦੇ ਉਲਟ ਅਸੀਂ ਵੋਟ ਭੁਗਤਾਵਾਂਗੇ ਅਤੇ ਪ੍ਰਚਾਰ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ ਲੈ ਵੀ ਆਮ ਆਦਮੀ ਪਾਰਟੀ ਜੋ ਸੱਤਾ ਵਿੱਚ ਆਈ ਨੂੰ ਢਾਈ ਸਾਲ ਹੋ ਗਏ ਆ, ਇਹਨਾਂ ਨੇ ਸਾਡੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ, ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਇਸ ਕਰਕੇ ਅੱਜ ਦੀ ਮੀਟਿੰਗ ਕੀਤੀ ਆ। ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਪ੍ਰੈਸ ਦਾ। ਜੀ ਆਇਆਂ ਨੂੰ।
ਜਿਹੜੀ ਇਹਨਾਂ ਦੀ ਲਟਕੀ ਮੰਗ ਹੈ, ਇਹ ਉੱਤੇ ਗੌਰ ਕਰਵਾਉਣਾ ਚਾਹੁੰਦੇ ਨੇ। ਸਾਦਿਕ ਤੋਂ ਆਏ ਨੇ ਆਪਣੇ ਇੱਥੇ।
ਮੈਂ ਤਾਂ ਸਰਕਾਰ ਨੂੰ ਇਹੀ ਚਾਹਣਾ ਕਹਿਣਾ ਚਾਹੁੰਦਾ ਹਾਂ, ਜਿਹੜੇ ਸਾਡੇ ਪੜ੍ਹੇ ਲਿਖੇ ਭੈਣ ਭਰਾ, ਉਹਨਾਂ ਨੂੰ ਯੋਗਤਾ ਮੁਤਾਬਕ ਰੁਜ਼ਗਾਰ ਦਿੱਤਾ ਜਾਵੇ ਤੇ ਜਿਹੜੇ ਸਾਡੇ ਭੈਣ ਭਰਾ ਘਰਾਂ ਦੇ ਵਿੱਚ ਬੈਠੇ ਆ ਜਾਂ ਅਨਪੜ੍ਹ ਆ, ਉਹਨਾਂ ਨੂੰ ਪੰਜ ਤੋਂ ਛੇ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਦਿੱਤੀ ਜਾਵੇ। ਪੰਦਰਾਂ ਸੌ ਰੁਪਇਆ ਪੈਨਸ਼ਨ ਨਾਲ ਕੁਛ ਨਹੀਂ ਬਣਦਾ ਜੀ, ਗੁਜ਼ਾਰਾ ਨਹੀਂ ਹੁੰਦਾ ਗਾ। ਇਸ ਕਰਕੇ ਮੇਰੇ ਸਾਥੀਆਂ ਨੇ ਹੋਰ ਸਾਰੀ ਗੱਲ ਦੱਸ ਹੀ ਦਿੱਤੀ ਆ। ਮੈਂ ਤਾਂ ਇਹੀ ਗੱਲ ਕਹਿਣੀ ਚਾਹਣਾ, ਸਰਕਾਰ ਇਸ ਗੱਲ ਸਾਡੇ ਵੱਲ ਧਿਆਨ ਦੇਵੇ। ਹੋਰ ਬਈ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਪ੍ਰਧਾਨਾਂ ਦਾ, ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਮੀਟਿੰਗ ਵਿੱਚ ਪਹੁੰਚਣ ਤੇ।
ਠੀਕ ਹੈ ਜੀ। ਲੇਡੀਜ਼ ਵੀ ਇੱਥੇ ਪਹੁੰਚੇ ਨੇ, ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਆਪਣੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਗੁਰਮੇਲ ਕੌਰ ਹੈ ਜੀ।
ਹਾਂਜੀ, ਤੁਸੀਂ ਦੱਸਿਓ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਫਰੀਦਕੋਟ ਜ਼ਿਲ੍ਹਾ ਤੇ ਪਿੰਡ ਸ਼ੇਰ ਸਿੰਘ ਵਾਲਾ। ਵੀਰੇ, ਮੈਂ ਬਹੁਤ ਜ਼ਿਆਦਾ ਔਖੀ ਹਾਂ ਬੰਦੇ ਵੱਲੋਂ। ਬੰਦੇ ਨੂੰ ਮੇਰੇ ਨੂੰ ਨੌਂ ਸਾਲ ਹੋ ਗਏ ਲੱਤ ਕੱਟੀ ਹੈ। ਲੱਤ ਕੱਟੀ ਤੋਂ ਬਾਅਦ ਚਾਰ ਸਾਲ ਹੋ ਗਏ ਵੀ ਦੌਰਾ ਪੈ ਗਿਆ ਸੀ। ਹੁਣ ਮੈਂ ਬਾਥਰੂਮ ਲੈਟਰਨ ਮੰਜੇ ਤੇ ਕਰਾਉਂਦੀ ਆ ਤੇ ਪੰਦਰਾਂ ਸੌ ਰੁਪਇਆ ਵੀਰੇ ਪੈਨਸ਼ਨ ਦਿੰਦੇ। ਬੱਚੀ ਮੇਰੀ ਬਹੁਤ ਜ਼ਿਆਦਾ ਪੜ੍ਹੀ ਲਿਖੀ ਹੈ ਤੇ ਚਾਰ ਪੰਜ ਸਾਲ ਦਾ ਜੀਐਨਐਮ ਦਾ ਕੋਰਸ ਕੀਤਾ। ਪ੍ਰਾਈਵੇਟ ਪੰਜ ਹਜ਼ਾਰ ਚਾਰ ਹਜ਼ਾਰ ਦਿੰਦੇ ਆ, ਇਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ। ਮੇਰੀ ਬੱਚੀ ਨੂੰ ਸਰਕਾਰ ਵੱਲੋਂ ਨੌਕਰੀ ਮਿਲਣੀ ਚਾਹੀਦੀ ਹੈ, ਪਰ ਇਹ ਸਰਕਾਰ ਦੇ ਵਿੱਚੋਂ ਕੁਛ ਨਹੀਂ ਲੱਭਿਆ। ਸਾਡੇ ਪੰਜਾਹ ਘਰ ਸੀਗੇ, ਪੰਜਾਹਾਂ ਘਰਾਂ ਚੋਂ ਮੈਂ ਝਾੜੂ ਵਾਲੇ ਨੂੰ ਵੋਟ ਪਾਈ ਆ, ਪਰ ਮੇਰੇ ਮੂੰਹ ਤੇ ਅੱਜ ਤੱਕ ਉਹ ਲੋਕ ਥੁੱਕਦੇ ਆ ਕਿ ਤੂੰ ਕੱਲੀ ਝਾੜੂ ਵਾਲਿਆਂ ਦੇ ਨਾਲ ਰਲੀ ਸੀ, ਕੀ ਫਾਇਦਾ ਨਿਕਲਿਆ ਤੈਨੂੰ? ਕੁਛ ਫਾਇਦਾ ਨਿਕਲਿਆ? ਬੱਚੀ ਤੇਰੀ ਇੰਨੀ ਪੜ੍ਹੀ ਲਿਖੀ ਹੈ, ਕੁਛ ਤੁਹਾਨੂੰ ਫਾਇਦਾ ਨਹੀਂ ਹੋਇਆ।
ਅੱਛਾ, ਇਹ ਸੀਗੇ ਲੇਡੀਜ਼ ਵੀ, ਇਹਨਾਂ ਦੀ ਆਪਾਂ ਕਹਿੰਦੇ ਇਹਨਾਂ ਦੀ ਮੰਗ ਤੇ ਵੀ ਗੌਰ ਹੋਣਾ ਚਾਹੀਦਾ, ਜਿਹੜੇ ਇਹ ਆਪਣੇ ਬੱਚੇ ਦੀ ਨੌਕਰੀ ਵਾਸਤੇ ਗੱਲ ਕਹਿ ਰਹੇ ਨੇ ਵੀ ਜਿਹੜਾ ਹੈਗਾ ਆਪਣੇ ਇੱਕ ਅਹ, ਬਹੁਤ ਹੀ ਪੁਰਾਣੇ ਇੱਥੇ ਜਗਤਾਰ ਜੀ ਨੇ ਕੋਟਕਪੂਰਾ ਤੋਂ, ਇਹ ਵੀ ਪ੍ਰਧਾਨ ਰਹੇ ਨੇ ਇੱਥੇ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹਨਾਂ ਦੇ ਸਮੇਂ ਵਿੱਚ ਵੀ ਜਿਹੜਾ ਹੈਗਾ ਮੈਂ ਧਰਨੇ ਦੇਖੇ ਆ ਇਹਨਾਂ ਦੇ ਬੱਤੀਆਂ ਵਾਲੇ ਚੌਂਕ ਵਿੱਚ, ਅਮ, ਹੋਰ ਵੀ ਵੱਖ-ਵੱਖ ਥਾਵਾਂ ਤੇ ਬਹੁਤ ਧਰਨੇ ਲੱਗੇ ਨੇ। ਕੀ ਕਹਿਣਾ ਚਾਹੁੰਦੇ ਨੇ, ਵਿਸ਼ੇਸ਼ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੀ ਅਪੰਗ ਸਵੰਗ ਅਸੂਲ ਮੰਚ ਪੰਜਾਬ ਦੀ ਟੀਮ ਆ, ਇੱਥੇ ਤਿੰਨ ਜ਼ਿਲ੍ਹਿਆਂ ਤੋਂ ਮੇਰੇ ਭੈਣ ਭਰਾ ਹਾਜ਼ਰ ਹੋਏ ਆ ਇਸ ਮੀਟਿੰਗ ਦੇ ਵਿੱਚ, ਗੁਰਦਾਸਪੁਰ, ਆਪਣਾ ਫਿਰੋਜ਼ਪੁਰ, ਮੁਕਤਸਰ ਤੇ ਜੈਤੋ ਤੇ ਕੋਟਕਪੂਰਾ। ਅਸੀਂ ਸੱਤਰ ਪਝੱਤਰ ਸਾਲ ਤੋਂ ਸਰਕਾਰਾਂ ਵੱਲ ਵੇਖਦੇ ਆ ਰਹੇ ਹਾਂ, ਜੋ ਸਾਡੇ ਹੈਂਡੀਕੈਪ ਵੀਰਾਂ ਭਰਾਵਾਂ ਨਾਲ ਇਹਨਾਂ ਨੇ ਵਿਤਕਰਾ ਕਰਿਆ, ਸਾਡੇ ਨਾਲ ਵਾਅਦੇ ਕਰੇ ਆ, ਕੋਈ ਸਾਡੇ ਵਾਅਦਿਆਂ ਤੇ ਨਹੀਂ ਪੁੱਗੇ। ਅਸੀਂ ਆਹ ਢਾਈ ਸਾਲ ਹੋ ਗਏ ਆਮ ਪਾਰਟੀ ਆਈ ਆ, ਅਸੀਂ ਇਹਨਾਂ ਦੀ ਦਿਲੋਂ ਸਪੋਰਟ ਕਰੀ ਆ ਘਰ ਘਰ ਜਾ ਕੇ, ਪਰ ਢਾਈ ਸਾਲ ਤੋਂ ਇਹ ਵੀ ਸਾਨੂੰ ਭੁਲਾ ਗਏ ਹਨ।
ਨਹੀਂ, ਤੁਹਾਡੇ ਧਰਨੇ ਦੇ ਵਿੱਚ ਆ ਕੇ ਵੀ ਮੈਨੂੰ ਤਾਂ ਲੱਗਦਾ ਵੀ ਇਹਨਾਂ ਦੇ ਲੀਡਰਾਂ ਨੇ ਕੋ ਵਿਸ਼ਵਾਸ ਦਵਾਇਆ ਹੋਊਗਾ।
ਹਾਂਜੀ ਹਾਂਜੀ ਵਿਸ਼ਵਾਸ ਦਵਾਇਆ ਜੀ।
ਜਿਹੜੇ ਸਪੀਕਰ ਸਾਹਿਬ ਨੇ, ਨਾਲ ਵਿਧਾਨ ਸਭਾ ਦੇ ਸਪੀਕਰ ਨੇ, ਨਾਲ ਕੋਟਕਪੂਰੇ ਦੇ ਵਿਧਾਇਕ ਨੇ, ਮੈਨੂੰ ਉਹ ਲੱਗਦਾ ਤੁਹਾਨੂੰ ਇਹ ਵੀ ਮਿਲੇ ਹੋਣਗੇ ਆ ਕੇ।
ਹਾਂਜੀ, ਮਿਲਿਆ, ਸਾਰੇ ਮਿਲੇ ਸਾਡੇ ਧਰਨੇ ਦੇ ਵਿੱਚ, ਸਾਡੇ ਨਾਲ ਵਾਅਦਾ ਕਰਕੇ ਗਏ ਆ, ਪਰ ਇਹਨਾਂ ਦੇ ਨਾਲ ਕੋਈ ਵਾਅਦਿਆਂ ਤੇ ਕੋਈ ਨਹੀਂ ਪੁੱਗੇ ਜੀ।
ਕੀ ਗੱਲ ਹੋਈ ਸੀ ਉਦੋਂ, ਕੀ ਕੀ ਉਦੋਂ ਉਹਨਾਂ ਨੇ ਕੋਈ ਵਿਸ਼ਵਾਸ ਦਵਾਇਆ ਸੀ, ਕੀ ਕਿਹਾ ਸੀਗਾ ਜਿਹੜਾ?
ਵਿਸ਼ਵਾਸ ਦਵਾ ਕੇ ਫੇਰ ਮੁੱਕਰ ਗਏ ਜੀ, ਉਹ ਜਾ ਕੇ ਮੁੱਕਰ ਜਾਂਦੇ, ਕੋਈ ਕੁਰਸੀਆਂ ਤੇ ਬਹਿ ਜਾਂਦੇ ਆ।
ਅੱਛਾ, ਤੇ ਹੁਣ ਜਦੋਂ ਅਹੁਦੇ ਤੇ ਵਿਰਾਜਮਾਨ ਨੇ ਤੇ ਹੁਣ ਕੋਈ ਗੱਲ ਹੋਈ ਹੈ ਇਹਨਾਂ ਨਾਲ?
ਹਾਂ, ਹੁੰਦੀ ਹੁੰਦੀ ਆ ਜੀ, ਮੰਗ ਪੱਤਰ ਦਿੰਦੇ ਰਹਿੰਦੇ ਆ। ਅੱਗੋਂ ਸਪੀਕਰ ਸਾਹਿਬ ਆ ਆਪਣਾ ਹੁਣ ਚੋਣ ਜਿੱਤਿਆ, ਆ ਸਪੀਕਰ ਸਾਹਿਬ ਬਣੇ ਆ, ਇਹਨਾਂ ਨੂੰ ਮੰਗ ਪੱਤਰ ਲਹਿਦਾ ਦਿੱਤਾ ਸੀ ਜਾ ਕੇ ਸਾਨੂੰ।
ਅੱਛਾ,
ਕੀ ਕੀਤਾ ਫਿਰ ਉਹਨਾਂ ਨੇ?
ਕੁਛ ਨਹੀਂ ਕਰਿਆ ਜੀ, ਬਸ ਕਦੋਂ ਪੁੱਛਦੇ ਆ ਹੋਣਗੀਆਂ ਤੁਹਾਡੀਆਂ ਮੰਗਾਂ, ਇਹੀ ਲਾਰੇ ਆ ਜੀ ਇਹਨਾਂ ਕੋਲ, ਹੋਰ ਕੁਛ ਨਹੀਂ ਹੈਗਾ ਤੁਹਾਨੂੰ ਮੈਂ ਦੱਸਾਂ।
ਹੁਣ ਲੇਟੈਸਟ ਕਿਤੇ ਤੁਸੀਂ ਮਿਲੇ ਜਾ ਕੇ ਇੱਕ ਦੋ ਵਾਰੀ?
ਅਸੀਂ ਹੈ ਜੀ, ਹਾਂ, ਬਹੁਤ ਵਾਰੀ ਮਿਲੇ ਆ ਜੀ।
ਅੱਛਾ,
ਆਹਾ ਸਾਨੂੰ ਬੈਟਰੀਆਂ ਵਾਲੇ ਟਰਾਈਸਾਈਕਲ ਮਿਲੇ ਆ। ਅਸੀਂ ਤੇਰਾਂ ਮਹੀਨੇ ਧੱਕੇ ਖਾਦੇ ਆ ਜੀ ਇਹਨਾਂ ਕੋਲੇ, ਡੀਸੀ ਕੋਲੇ, ਐਸਡੀਐਮ ਕੋਲੇ, ਸਾਰੇ ਅਫਸਰਾਂ ਕੋਲੇ। ਤੇਰਾਂ ਮਹੀਨਿਆਂ ਦੇ ਬਾਅਦ ਸਾਨੂੰ ਆ ਬੈਟਰੀਆਂ ਵਾਲੇ ਟਰਾਈਸਾਈਕਲ ਮਿਲੇ ਆ। ਉਹ ਵੀ ਸਾਨੂੰ ਮੰਦਾ ਚੰਗਾ ਬੋਲਦੇ ਸੀ। ਤੇ ਆਪਣਾ ਅਸੀਂ ਇਹੀ ਵਾਅਦਾ ਕਰਦੇ ਹਾਂ ਕਿਵੇਂ ਇਹਨਾਂ ਨੇ ਸਾਡੇ ਨਾਲ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਕਰਿਆ ਸੀਗਾ ਵੀ ਢਾਈ ਹਜ਼ਾਰ ਤੁਹਾਡੀ ਪੈਨਸ਼ਨ ਕਰਾਂਗੇ ਤੇ ਸਾਲ ਬਾਅਦ ਤੁਹਾਡੀ ਪੈਨਸ਼ਨ ਵਧਾ ਕਰਾਂਗੇ। ਜਿਹੜੇ ਪੜ੍ਹੇ ਲਿਖੇ ਆ ਉਹਨਾਂ ਦਾ ਕੋਟਾ ਵਧਾਵਾਂਗੇ। ਨਾ ਉਹਨਾਂ ਦਾ ਕੋਟਾ ਵਧਾਇਆ। ਮੈਂ ਆਪ ਗ੍ਰੈਜੂਏਸ਼ਨ ਪੜ੍ਹਿਆ ਲਿਖਿਆ, ਮੇਰੇ ਨਾਲ ਬਹੁਤ ਮਾੜੀ ਹੋਈ ਆ। ਦੋ ਹਜ਼ਾਰ ਚੁਰਾਨਵੇਂ ਦੇ ਵਿੱਚ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਸੀਗੀ, ਉਹਦੇ ਵਿੱਚ ਮੇਰੇ ਨਾਲ ਹੇਰਾਫੇਰੀ ਕਰ ਗਏ ਜੀ ਇਹ। ਮੇਰਾ ਪਹਿਲਾਂ ਚਾਲੀ ਪਰਸੈਂਟ ਸੀ, ਫਿਰ ਸੱਤਰ ਪਰਸੈਂਟ ਬਣਾਇਆ ਮੈਨੂੰ, ਛੇ ਜਣਾਂ ਨੌਕਰੀਆਂ ਚਾਰਾਂ ਨੂੰ ਮਿਲ ਗਈ, ਦੋ ਰਹੇ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਕਿਵੇਂ ਹੋਰ ਸਟੇਟਾਂ ਰਾਜਸਥਾਨ, ਹਰਿਆਣਾ, ਦਿੱਲੀ ਆ, ਇਹਦੇ ਵਿੱਚ ਪੰਜ ਹਜ਼ਾਰ ਰੁਪਏ ਪੈਨਸ਼ਨ ਦਿੱਤੀ ਰਹੀ ਹੈ ਹੈਂਡੀਕੈਪ ਤੇ ਬੁਢਾਪੇ। ਤੇ ਇਸੇ ਤਰ੍ਹਾਂ ਸਾਤੋਂ ਵੀ ਟੈਕਸ ਕਰਾਇਆ ਜਾ ਰਿਹਾ ਪੰਜਾਬ ਦੇ ਵਿੱਚ, ਸਾਨੂੰ ਵੀ ਇਸੇ ਤਰ੍ਹਾਂ ਪੰਜ ਹਜ਼ਾਰ ਰੁਪਏ ਪੈਨਸ਼ਨ ਮਿਲਣੀ ਚਾਹੀਦੀ ਹੈ। ਪੜ੍ਹੇ ਲਿਖਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਆਹ ਲੜਕੀ ਆ ਸਾਡੇ ਚ ਗ੍ਰੈਜੂਏਸ਼ਨ ਆ, ਇਹਨਾਂ ਦੀ ਵੀ ਇੰਟਰਵਿਊ ਲਓ। ਅਸੀਂ ਤੁਹਾਡੇ ਮੀਡੀਆ ਵਾਲਿਆਂ ਦਾ, ਸਾਰੇ ਬਾਹਰੋਂ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦਿਖਾਇਓ ਮਾੜਾ ਜਿਹਾ ਇੱਧਰ ਇਹਨਾਂ ਨੂੰ।
ਤੇ ਆਹ ਲੜਕੀ ਦੀ ਇੰਟਰਵਿਊ ਲੈ ਲਓ ਜੀ, ਬਹੁਤ ਵਧੀਆ।
ਨਹੀਂ, ਇੱਕ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਵੀ ਇੱਥੇ ਮੈਂ ਤੁਹਾਡੇ ਧਰਨੇ ਮੈਂ ਵੀ ਦੇਖੇ ਨੇ, ਮੈਂ ਵੀ ਇੱਥੇ ਮਤਲਬ ਰਿਪੋਰਟ ਕਵਰੇਜ ਕੀਤੀ ਆ ਇਹ ਵੀ ਕਿਹੜੀ ਕਿਹੜੀ ਸਰਕਾਰ ਦੇ ਵਿੱਚ ਪਹਿਲਾਂ ਇਹ ਤਾਂ ਗੱਲ ਕਹਿੰਦੇ ਢਾਈ ਸਾਲ ਦੀ, ਵੀ ਢਾਈ ਸਾਲ ਤੋਂ ਲਾਰੇ, ਮੈਨੂੰ ਤਾਂ ਲੱਗਦਾ ਵੀ ਪਿਛਲੇ ਕਾਫੀ ਸਾਲਾਂ ਤੋਂ ਲਾਰੇ ਮਤਲਬ ਮਿਲਦੇ ਨੇ।
ਹਾਂਜੀ ਨਾ ਜੀ, ਸਾਰੀਆਂ ਸਰਕਾਰਾਂ ਪਹਿਲਾਂ ਆਈਆਂ।
ਫਿਰ ਇਹ ਜਿਹੜਾ ਇਸ ਤੋਂ ਪਹਿਲਾਂ ਕਿਹੜੀ ਕਿਹੜੀ ਸਰਕਾਰ ਤੁਸੀਂ ਉਹ ਚਾਨਣਾ ਪਾਓਗੇ, ਕਿਹੜੀ ਕਿਹੜੀ ਸਰਕਾਰ ਦੇ ਅੱਗੇ?
ਹਾਂ, ਪਹਿਲਾਂ ਕਾਂਗਰਸ ਵੀ ਆਈ ਜੀ ਤੇ ਅਕਾਲੀ ਦਲ ਵੀ ਦਸ ਸਾਲ ਰਿਹਾ, ਇਹਨਾਂ ਨੇ ਵੀ ਕਿਸੇ ਦੀ ਸੁਣਵਾਈ ਨਹੀਂ ਕਰੀ।
ਅਹ,
ਇਹਨਾਂ ਨੇ ਲਾਰਿਆਂ ਤੋਂ ਬਗੈਰ ਕੁਝ ਨਹੀਂ ਰਿਹਾ। ਇਸੇ ਤਰ੍ਹਾਂ ਕਿਵੇਂ ਆਮ ਪਾਰਟੀ ਜਾ ਕੇ ਹੁਣ ਕੁਰਸੀਆਂ ਤੇ ਬਹਿ ਗਈ ਆ, ਇਹਨਾਂ ਨੇ ਇਹੀ ਸਾਡੇ ਨਾਲ ਲਾਰੇ ਲਾਏ ਆ।
ਹੁਣ ਇਹਨਾਂ ਦੇ ਢਾਈ ਸਾਲ ਤਾਂ ਹੋ ਗਏ, ਢਾਈ ਸਾਲ ਰਹਿ ਗਏ, ਢਾਈ ਸਾਲ ਤੋਂ ਬਾਅਦ ਕਿਹੜੀ ਸਰਕਾਰ ਤੋਂ ਆਸ ਰੱਖਦੇ ਹੋ?
ਢਾਈ, ਹਾਂ, ਢਾਈ ਸਾਲ। ਸਾਨੂੰ ਤਾਂ ਕਿਸੇ ਸਰਕਾਰ ਤੋਂ ਨਹੀਂ ਆਸ ਜੀ, ਅਸੀਂ ਤਾਂ ਆਪਦੀ ਢਾਈ ਢੇਰੀ ਬਹਿ ਕੇ ਬਹਿ ਗਏ ਆ।
ਜਿਵੇਂ ਕਹਿੰਦੇ ਨਾ ਪੰਜ ਸਾਲ ਤੋਂ ਬਾਅਦ ਵੀ ਜਾਂ ਤਾਂ ਇਹ ਸਰਕਾਰ ਨੂੰ ਮੌਕਾ ਮਿਲਦਾ ਜਾਂ ਨਵੀਂ ਸਰਕਾਰ ਨੂੰ ਮੌਕਾ ਮਿਲਦਾ, ਵੀ ਤੁਸੀਂ ਕਿ- ਕਿਹੜੀ ਸਰਕਾਰ ਨੂੰ ਮੌਕਾ ਦਿਓਗੇ?
ਸਰ ਜੀ, ਸਰਕਾਰ ਨੂੰ ਅਸੀਂ ਤਾਂ ਮੌਕਾ ਤਾਂ ਹੀ ਦੇਂਗੇ ਜੇ ਸਾਡੀ ਕੋਈ ਸੁਣਵਾਈ ਹੋਵੇ। ਜਿਹੜਾ ਉਸ ਕੁਰਸੀ ਤੇ ਜਾ ਕੇ ਬਹਿ ਜਾਂਦਾ, ਉਹੀ ਇਵੇਂ ਕਰਦਾ ਸਾਡੇ ਨਾਲ। ਸਾਨੂੰ ਕਿਸੇ ਤੋਂ ਸੁਣਵਾਈ ਨਹੀਂ ਸਾਡੀ ਹੁੰਦੀ। ਸਾਨੂੰ ਤਾਂ ਪਰਮਾਤਮਾ ਨੀਲੀ ਸੱਤਾ ਲਾਣਾ, ਕੋਈ ਸੁਣਵਾਈ ਕਰੂ।
ਇੱਕ ਮਿੰਟ, ਆਪਣੇ ਨਾਲ ਜਿਹੜੀ ਅਹ, ਲੜਕੀ ਦੇ ਪ੍ਰਧਾਨ ਜੀ ਨੇ ਜਿਹੜੀ ਗੱਲ ਕੀਤੀ ਆ, ਲੜਕੀ ਨਾਲ ਵੀ ਆਪਾਂ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤਾ ਰਾਣੀ ਆ। ਮੈਂ ਹਾਂਜੀ, ਹੁਣ ਜਿਹੜੀ ਪੋਸਟ ਨਿਕਲੀ ਸੀ ਡਾਕ ਘਰ ਦੀ, ਉਹਦੇ 'ਚ ਮੈਂ ਪੋਸਟ ਭਰੀ ਸੀ ਤੇ ਮੇਰੇ ਪਚਾਸੀ ਪਰਸੈਂਟ ਆ ਮਾਰਕਸ ਤੇ ਮੈਨੂੰ ਉਹਦੇ ਵਿੱਚ ਨੌਕਰੀ ਨਹੀਂ ਦਿੱਤੀ ਗਈ।
ਵੀ ਤੁਸੀਂ ਆਪਣੀ ਕੀ ਗੱਲ ਕਹਿਣਾ ਚਾਹੁੰਦੇ ਹੋ ਮੀਡੀਆ ਅੱਗੇ?
ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਜਿਹੜੇ ਪੈਸੇ ਭਰਦੇ ਉਹਨਾਂ ਨੂੰ ਨੌਕਰੀਆਂ ਮਿਲਦੀਆਂ ਤੇ ਜਿਹੜੇ ਖੁਦ ਆਪਣੀ ਮਿਹਨਤ ਨਾਲ ਕਰਨਾ ਚਾਹੁੰਦੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀ ਜਾਂਦੀ। ਮੈਂ BCom graduate, account course, computer, Tally ਸਭ ਕਰ ਰੱਖਿਆ। ਮੈਂ ਪੋਸਟਾਂ ਭਰੀਆਂ, ਮੇਰੇ ਕਿਸੇ 'ਚ ਵੀ ਨਾਮ ਆ ਰਿਹਾ।
ਹੈਂਡੀਕੈਪ ਵਾਲੇ ਪਾਸੇ ਹੀ ਹੋ ਮਤਲਬ ਤੁਸੀਂ ਇੱਧਰ?
ਹਾਂਜੀ, ਅੱਸੀ ਪਰਸੈਂਟ ਹੈਂਡੀਕੈਪਟ ਆ।
ਅੱਛਾ, ਤੇ ਇਹਦਾ ਮਤਲਬ ਉਹਦੇ ਵਿੱਚ ਆਇਆ ਨਹੀਂ ਤੁਹਾਡਾ ਨਾਮ?
ਕਿਸੇ 'ਚ ਵੀ ਨਹੀਂ ਆ ਰਿਹਾ, ਮੈਂ ਬਹੁਤ ਪੋਸਟਾਂ ਭਰੀਆਂ ਹੈਗੀਆਂ।
ਕੀ ਮਤਲਬ ਵਜ੍ਹਾ ਕੋਈ ਪਤਾ ਲੱਗੀ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਵਜ੍ਹਾ ਕਹਿੰਦੇ ਵੀ ਤੁਹਾਡਾ ਨਾਮ ਨਹੀਂ ਆ ਰਿਹਾ, ਤੁਹਾਡੇ ਮਾਰਕਸ ਘੱਟ ਹੈ।
ਪੁੱਛਿਆ ਨਹੀਂ ਉਹਨਾਂ ਨੇ ਵੀ ਮਤਲਬ?
ਪੁੱਛਿਆ, ਉਹ ਕਹਿੰਦੇ ਤੁਹਾਡੇ ਮਾਰਕਸ ਘੱਟ ਆ।
ਹੁਣ ਕਹੀ ਕਿੰਨੇ ਕੁ ਨੰਬਰ ਚਾਹੀਦੇ ਸਾਨੂੰ ਵੀ ਅਸੀਂ ਜਿਹੜਾ ਇੰਨੇ ਨੰਬਰ ਲਈਏ ਸਾਡਾ ਨੰਬਰ ਆਵੇ, ਕਿਵੇਂ ਆਊਗਾ?
ਤੇ ਹੁਣ ਮੈਂ ਡਾਕਘਰ ਦੀ ਪੋਸਟ ਭਰੀ, ਉਹਦੇ 'ਚ ਵੀ ਮੇਰਾ ਨਾਮ ਨਹੀਂ ਆਇਆ, ਜਦ ਕਿ ਮੈਂ ਹੈਂਡੀਕੈਪਟ ਅੱਸੀ ਪਰਸੈਂਟ ਦਾ ਸਰਟੀਫਿਕੇਟ ਲਗਾਇਆ ਨਾਲ, ਫਿਰ ਵੀ ਨਹੀਂ ਪੋਸਟ ਤੇ ਨਾਮ ਆ ਰਿਹਾ।
ਇੱਕ ਵਾਰੀ ਆਪਣੇ ਸਰਟੀਫਿਕੇਟ ਦਾ ਨੰਬਰ ਦੁਬਾਰਾ ਦੱਸ ਦਿਓ ਮਤਲਬ ਜਿਹੜਾ ਹੈਗਾ ਵੀ ਤੁਸੀਂ ਮਤਲਬ।
ਦਸਵੀਂ 'ਚ ਮੇਰੇ ਪਚਾਸੀ ਪਰਸੈਂਟ ਆਏ ਆ ਤੇ ਪਲੱਸ ਟੂ 'ਚ ਬਿਆਸੀ ਪਰਸੈਂਟ ਆਏ ਆ।
ਹੋਰ ਇਸ ਤੋਂ ਅੱਗੇ ਜਿਹੜੀ ਤੁਸੀਂ ਐਜੂਕੇਸ਼ਨ ਕੀਤੀ?
ਹੋਰ ਮੈਂ ਬੀਕਾਮ ਗ੍ਰੈਜੂਏਟ ਆ, ਅਕਾਊਂਟ ਕੋਰਸ ਕਰ ਰੱਖਿਆ, ਕੰਪਿਊਟਰ ਕੋਰਸ, ਟੈਲੀ, ਸਾਰੇ ਸਰਟੀਫਿਕੇਟ ਮੇਰੇ ਕੋਲ ਆ। ਮੈਂ ਸਾਰੇ ਸਰਟੀਫਿਕੇਟ ਲਗਾਉਂਦੀ ਹਾਂ, ਫਿਰ ਵੀ ਮੈਨੂੰ ਜੋਬ ਨਹੀਂ ਦਿੱਤੀ ਜਾ ਰਹੀ।
ਚਲੋ ਇਹਨਾਂ ਦੀ ਮੰਗ ਤੇ ਵੀ ਗੌਰ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਜਿਹੜੇ ਵੀ ਅ, ਪੰਜਾਬ ਸਰਕਾਰ ਦੇ ਜਾਂ ਆਪਾਂ ਖਾਸ ਕਰਕੇ ਸਪੀਕਰ ਸਾਹਿਬ ਨੂੰ ਕਹਿੰਦੇ ਆ ਵੀ ਇਹ ਬੱਚੀ ਵੱਲ ਧਿਆਨ ਦੇਵੇ ਤੇ ਜਿਹੜਾ ਹੈਗਾ ਕੋਈ ਨਾ ਕੋਈ ਤਾਂ ਇਹਨਾਂ ਨੂੰ ਨੌਕਰੀ ਇਹਨਾਂ ਦੇ ਮਤਲਬ ਦੀ ਜਿਹੜਾ ਮਿਲਣੀ ਚਾਹੀਦੀ ਹੈ, ਇਹਨਾਂ ਦੇ ਕੋਟੇ 'ਚ ਮਿਲਣੀ ਚਾਹੀਦੀ ਹੈ। ਮਿਲ ਸਕਦੀ ਹੈ, ਬੜੇ ਆਰਾਮ ਨਾਲ ਮਿਲ ਸਕਦੀ ਹੈ। ਸਪੀਕਰ ਸਾਹਿਬ ਚਾਹਣ ਜਾਂ ਕੋਈ ਹੋਰ ਚਾਹਵੇ ਤਾਂ ਦੇ ਸਕਦੇ, ਤੇ ਇਹਨਾਂ ਨੂੰ ਪਲੀਜ਼ ਕੋਈ ਨਾ ਕੋਈ ਨੌਕਰੀ ਦਿੱਤੀ ਜਾਵੇ। ਇਹ ਸੀਗੇ ਆਪਣੇ ਹੈਂਡੀਕੈਪਟ, ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਹੈਂਡੀਕੈਪਟ ਆਏ ਸੀਗੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਸਾਡੇ ਆਪਣੀ ਸਮੱਸਿਆ ਜਿਹੜੀ ਸਾਡੇ ਨਾਲ ਸ਼ੇਅਰ ਕੀਤੀ ਹੈ ਤੇ ਨਾਲ ਅਹ, ਸਾਡੇ ਰਾਹੀਂ ਆਪਣੀ ਜਿਹੜੀ ਸਮੱਸਿਆ ਸਰਕਾਰ ਤੱਕ ਜਾਣੂ ਕਰਵਾਈ ਹੈ। ਤੇ ਮੈਂ ਕ- ਕਹਿੰਦਾ ਵੀ ਇਹਨਾਂ ਦੀ ਸਮੱਸਿਆ ਤੇ ਇਹਨਾਂ ਦੀ ਮੰਗ ਤੇ ਜਿਹੜਾ ਹੈਗਾ ਸਰਕਾਰ ਤੁਰੰਤ ਧਿਆਨ ਦੇਵੇ ਤੇ ਇਹਨਾਂ ਦੀ ਜਿਹੜੀ ਮੇਨ ਮੰਗ ਹੈ ਵੀ ਰੁਜ਼ਗਾਰ ਜਿਹੜਾ ਇਹਨਾਂ ਨੂੰ ਮਿਲਣਾ ਚਾਹੀਦਾ, ਖਾਸ ਕਰਕੇ ਆਪਣੇ ਕੋਟੇ ਨੂੰ ਪਹਿਲ ਰੱਖ ਕੇ ਮਿਲਣਾ ਚਾਹੀਦਾ, ਆਪਣੇ ਇਹਨਾਂ ਦੇ ਆਪਦੇ ਕੋਟੇ 'ਚ ਕਿਸੇ ਹੋਰ ਨੂੰ ਨਹੀਂ ਮਿਲਣੀ ਚਾਹੀਦੀ ਨੌਕਰੀ। ਤੇ ਨਾਲ ਜਿਹੜੀ ਮੇਨ ਮੰਗ ਹੈ ਇੱਕ ਹੋਰ ਆ ਜੋ ਪੈਨਸ਼ਨ ਦੀ, ਜਿਹੜੀ ਪੈਨਸ਼ਨ ਦੀ ਇਹਨਾਂ ਨੇ ਗੱਲ ਕੀਤੀ ਹੈ ਪੰਜ ਤੋਂ ਛੇ ਹਜ਼ਾਰ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਇਹਨਾਂ ਦੀ ਮੰਗ ਤੇ ਜਿਹੜਾ ਹੈਗਾ ਧਿਆਨ ਦਿੱਤਾ ਜਾਵੇ ਤੇ ਤਾਂ ਕਿ ਜਿਹੜਾ ਇਹ ਹੋਰ ਅਹ, ਆਪਣੀ ਸਮੱਸਿਆ ਤੋਂ ਨਾ ਜੂਝ ਸਕਣ। ਤੇ ਇਧਰੋਂ ਸਾਡੀ ਰਿਪੋਰਟ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News. ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.